ਕੁੜੀਆਂ ਦਾ ਇੰਨਾ ਜ਼ਿਆਦਾ ਬੁਰਾ ਹਾਲ ਹੋ ਚੁੱਕਿਆ ਆ ਕਿ ਸੋਚਦੇ ਹੋਏ ਵੀ ਸ਼ਰਮ ਆਉਂਦੀ ਆ। ਉਸ ਕੁੜੀ ਦੀ ਮਾਂ ਨੇ ਉਹਨੂੰ ਬਹੁਤ ਹੀ ਜ਼ਿਆਦਾ ਦੁੱਖ ਤਕਲੀਫਾਂ ਦੇ ਨਾਲ ਪਾਲਿਆ, ਕਿਉਂਕਿ ਉਹਦਾ ਬਾਪ ਸ਼ਰਾਬੀ ਸੀਗਾ ਤੇ ਬੜੀ ਤੰਗ ਹੋ ਕੇ ਉਹਨੇ ਵਿਆਹ ਕੀਤਾ। ਉਹਨੇ ਕੋਈ ਕਸਰ ਨਹੀਂ ਛੱਡੀ ਵਿਆਹ ਕਰਨ ਦੇ ਵਿੱਚ। ਤੇ ਇਹਦੀ ਜਿਹਦੇ ਨਾਲ ਮੈਂ ਗੱਲ ਕਰ ਰਹੀ ਸੀ, ਉਹਦੇ ਕੋਲੋਂ ਮੈਨੂੰ ਪਤਾ ਲੱਗਿਆ ਕਿ ਉਸ ਕੁੜੀ ਦਾ ਤਾਂ ਹੁਣ ਤਲਾਕ ਹੋ ਰਿਹਾ ਆ ਤੇ ਵਿਆਹ ਨੂੰ ਹਲੇ ਦੋ ਸਾਲ ਵੀ ਪੂਰੇ ਨਹੀਂ ਹੋਏ। ਤੇ ਮੈਨੂੰ ਪੁੱਛਣ ਤੋਂ ਬਾਅਦ ਦੇ ਵਿੱਚ ਇਹ ਪਤਾ ਲੱਗਿਆ ਕਿ ਉਹ ਕੁੜੀ ਪਹਿਲਾਂ ਕਿਸੇ ਹੋਰ ਮੁੰਡੇ ਦੇ ਨਾਲ ਰਹਿੰਦੀ ਸੀਗੀ ਤੇ ਜਦੋਂ ਉਹਦਾ ਵਿਆਹ ਹੋਇਆ, ਉਹਦੇ ਘਰ ਵਾਲਾ ਬਾਹਰ ਚਲਾ ਗਿਆ, ਉਹ ਸੱਸ ਸਹੁਰੇ ਦੇ ਨਾਲ ਆਪਣੇ ਘਰ ਦੇ ਵਿੱਚ ਰਹਿੰਦੀ ਸੀਗੀ। ਤੇ ਉਸ ਕੁੜੀ ਦੀ ਹਿੰਮਤ ਦੇਖੋ ਕਿ ਉਹ ਆਪਣੇ ਸੱਸ ਸਹੁਰੇ ਦੇ ਘਰ ਦੇ ਵਿੱਚ, ਮਤਲਬ ਕਿ ਆਪਣੇ ਸਹੁਰਿਆਂ ਦੇ ਘਰ ਦੇ ਵਿੱਚ ਹੀ ਉਸ ਮੁੰਡੇ ਨੂੰ ਸੱਦਦੀ ਰਹਿੰਦੀ ਸੀਗੀ। ਪਤਾ ਨਹੀਂ ਰਾਤ ਨੂੰ ਸ਼ਾਇਦ ਨੀਂਦ ਦੀਆਂ ਗੋਲੀਆਂ ਦੇ ਦੇਣੀਆਂ। ਇਸ ਟਾਈਮ ਦੇ ਉੱਤੇ ਉਹਨਾਂ ਦੀ ਤਲਾਕ ਦੀ ਗੱਲ ਚੱਲ ਰਹੀ ਆ। ਹੁਣ ਜਿਹੜੇ ਮੁੰਡੇ ਨੇ ਉਹ ਵਿਆਹ ਕੇ ਲਿਆਂਦੀ ਸੀ, ਉਹਦਾ ਤਾਂ ਕੋਈ ਕਸੂਰ ਨਹੀਂ ਹੈ ਨਾ। ਅਗਲਾ ਤਾਂ ਪਤਾ ਨਹੀਂ ਕਿਹੜੇ ਬਾਹਰਲੇ ਮੁਲਕ ਦੇ ਵਿੱਚ ਬੈਠ ਕੇ ਉਹਦਾ ਕੰਮ ਬਣਾਉਣ ਦੀ ਸੋਚ ਰਿਹਾ ਹੋਣਾ ਕਿ ਮੈਂ ਕਿਸ ਤਰੀਕੇ ਦੇ ਨਾਲ ਆਪਣੀ ਫੈਮਿਲੀ ਨੂੰ ਇੱਥੇ ਲੈ ਕੇ ਆਵਾਂ। ਸੋ ਮੇਰਾ ਇਹ ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹ ਆ ਕਿ ਜਦੋਂ ਵੀ ਤੁਸੀਂ ਮੁੰਡੇ, ਮੈਂ ਪਹਿਲਾਂ ਵੀ ਇਦਾਂ ਦੀਆਂ ਵੀਡੀਓ ਬਣਾ ਚੁੱਕੀ ਹਾਂ ਇੱਕ ਦੋ, ਕਿ ਜਦੋਂ ਵੀ ਤੁਸੀਂ ਮੁੰਡੇ ਇੰਡੀਆ ਦੇ ਵਿੱਚ ਜਾਂਦੇ ਹੋ ਵਿਆਹ ਕਰਵਾਉਣ ਦੇ ਵਾਸਤੇ, ਤੁਹਾਨੂੰ ਕੋਈ ਰਿਸ਼ਤਾ ਚਾਹੇ ਕੋਈ ਰਿਸ਼ਤੇਦਾਰ ਕਰਵਾ ਰਿਹਾ ਹੈ, ਚਾਹੇ ਤੁਸੀਂ ਖੁਦ ਲੱਭ ਰਹੇ ਹੋ, ਉਸ ਕੁੜੀ ਨੂੰ ਇਕੱਲਿਆਂ ਇਹ ਵਾਲੀ ਗੱਲ ਜ਼ਰੂਰ ਪੁੱਛੋ ਕਿ ਭਾਈ, ਤੇਰੇ ਮਨ ਦੇ ਵਿੱਚ ਕੋਈ ਹੋਰ ਤਾਂ ਨਹੀਂ ਹੈਗਾ। ਅਗਰ ਤੂੰ ਆਪਣੇ ਘਰਦਿਆਂ ਨੂੰ ਦੱਸਣੇ ਤੋਂ ਡਰਦੀ ਆ ਕਿ ਤੂੰ ਚਾਹੁੰਦੀ ਆ ਕਿ ਮੈਂ ਨਾ ਕਰ ਦਵਾਂ ਆਪਣੇ ਵੱਲੋਂ, ਤੁਸੀਂ ਇਹ ਗੱਲ ਕੁੜੀਆਂ ਨੂੰ ਜ਼ਰੂਰ ਪੁੱਛਿਆ ਕਰੋ, ਕਿਉਂਕਿ ਕੁੜੀਆਂ ਦਾ ਅੱਜ ਇੰਨਾ ਬੁਰਾ ਹਾਲ ਹੋ ਚੁੱਕਿਆ ਆ ਕਿ ਤੁਸੀਂ ਸੋਚ ਨਹੀਂ ਸਕਦੇ। ਉਹ ਵਿਆਹ ਤੋਂ ਬਾਅਦ ਦੇ ਵਿੱਚ ਵੀ ਨਹੀਂ ਹਟ ਰਹੀਆਂ। ਉਹਨਾਂ ਨੂੰ ਇਸ ਚੀਜ਼ ਦੇ ਨਾਲ ਕੋਈ ਲੈਣ ਦੇਣ ਨਹੀਂ ਹੈਗਾ ਕਿ ਸਾਡੀ ਜ਼ਿੰਦਗੀ ਖਰਾਬ ਹੋ ਜੂ, ਸਾਡੇ ਮਾਪੇ ਦੀ ਬੇਇੱਜ਼ਤੀ ਹੋ ਜੂ।